ਜੈ ਗੁਰੂ ਸਾਜੀ ਜੈ ਸ੍ਰੀ ਮਹਾਰਾਜ ਪੰਜਵਾਂ ਘਰ ਤੀਜਾ ਇੱਕ ਓੰਕਾਰ ਸਤਿਗੁਰ ਪੁਰਸਾਰ ਕੋਈ ਜਾਣੇ ਕੌਣ ਇਹਾ ਜਗ ਮੀਤ ਜਿਸ ਹੋਈ ਕਿਰਪਾ ਸੋਈ ਉਹਨ ਬੂਝੈ ਤਾਂ ਕੀ ਧਰਮ ਰੀਤ ਈ ਜਾਨ ਕੋਣੀ ਹਾ ਜਗ ਬੀਤ ਜਿਸ ਹੋਏ ਕਿਰਪਾ ਸੋਈ ਵਿਗੂਜੈ ਤਾ ਕੀ ਧਰਮਲ ਰੀਤ ਰਹਾ ਮਾਤ ਪਿਤਾ ਬਨਤਾ ਸੁਤ ਬੰਧਪ ਇਸਤ ਨੀਤ ਅਰ ਭਾਈ ਪੁਰਵ ਜਗ के दिले सहयोगी अंत कौन तो साई मुक्त मार कनक कर लाल ही मनोरंजन की माया आतव्या संतोख न पाया ਸਤਿ ਰੱਤਿ ਸੁਪਾਰਤੀ ਧਨੀ ਭੂਮਣ ਚਤੁਰੰਗਾ ਸੰਗਰ ਜਾਨਿਓ ਏ ਮੈਂ ਕਛੂਐ ਊਠ ਸਿਧਾਇਓ ਨੰਗਾ ਹਰ ਕੇ ਸਤ ਪ੍ਰੇਪੀਤਾ ਪ੍ਰਭ ਕੇ ਤਾ ਕੈ ਹਰ ਹਰਿ ਗੁ ਨਾਨਕ ਰੀਹਾ ਸੁਖ ਆਗੈ ਮੁਖ ਉਜਲ ਸੰਗ ਸਤਿ ਸਨ ਕੈ ਪਈਆ ਹਰ ਕੀ ਸਤਿ ਭੈ ਪੀਤਾ ਕ੍ਰਮ ਕੀ ਤਾ ਕਹਿ ਹਰ ਗਇ ਨਾਨਕ ਰੀਹਾ ਸੁਖ ਆਗੈ ਮੁਖ ਉਜਲ संग सत्संग वाहू जी का पौसा वाहू जी की फतेह